ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਮੈਂ ਚੇਅਰਮੈਨ ਪੰਜਾਬ ਆ, ਬਟ ਪੰਜਾਬ ਨਹੀਂ, ਤੁਹਾਡਾ ਵਰਗਾ ਹੀ ਆ, ਇੱਕ ਆਮ ਇਨਸਾਨ। ਪੰਜਾਬ ਦੇ ਵਿੱਚ ਅੱਛੇ ਕੰਮ ਕਰਨ ਦੀ ਸਿੱਖਿਆ ਤੁਹਾਡੇ ਵਰਗੇ ਸਾਰਿਆਂ ਨੂੰ ਮਿਲ ਕੇ ਦੇਖ ਕੇ ਮਿਲੀ ਹੈ। ਤੇ ਅਸੀਂ ਕੋਈ ਪੋਲੀਟੀਕਲ ਕੰਮ ਨਹੀਂ ਕਰਦੇ ਜੀ, ਇੱਕ ਆਮ ਆਮ ਕੰਮ ਕਰਦੇ ਆ। ਕੋਈ ਪੋਲੀਟੀਕਲ ਐਨਜੀਓ ਸਾਡੀ ਇੱਕ ਸਿੰਪਲ ਸਾਡਾ ਜਿਵੇਂ ਪੇੜ ਲਗਾਉਣਾ, ਰੁੱਖ ਲਗਾਉਣਾ, ਬਲੱਡ ਕੈਂਪ ਲਗਵਾਉਣੇ, ਮੈਡੀਕਲ ਕੈਂਪ ਲਗਵਾਉਣਾ, ਤੇ ਕਿਸੇ ਵੀ ਧੀ ਭੈਣ ਨੂੰ ਜਾਂ ਕਿਸੇ ਨੂੰ ਵੀ ਦੁੱਖ ਤਕਲੀਫ ਹੈ ਕਿਸੇ ਵੀ ਜਗ੍ਹਾ, ਸਾਡੀ ਟੀਮ ਪੂਰੀ ਪੂਰੇ ਪੰਜਾਬ ਦੇ ਵਿੱਚ ਸਾਥ ਦਿੰਦੀ ਹੈ। ਸਾਡੇ ਟੀਮ ਦੇ ਵਿੱਚ ਐਸਐਸਪੀ ਸਾਹਿਬ, ਦੋ ਐਸਐਸਪੀ ਸਾਹਿਬ ਨੇ ਤੇ ਡਿਪਟੀ ਕਮਿਸ਼ਨਰ ਮੌਜੂਦਾ ਤੋਂ ਲੈ ਕੇ ਇੱਕ ਰੇਹੜੀ ਵਾਲਾ ਵੀ ਸਾਡੇ ਨਾਲ ਜੁੜਿਆ ਪਿਆ ਹੈ। ਕਿਉਂਕਿ ਸਾਡੇ ਇੱਕੋ ਹੀ ਮੋਟਿਵ ਆ ਵੀ ਅੱਛੇ ਸੰਦੇਸ਼ ਦੇਣਾ ਸਾਰੀ ਦੁਨੀਆ ਨੂੰ। ਕਿਉਂਕਿ ਅੱਜ ਮੈਂ ਦੇਖਿਆ ਇੱਕ ਜਿਹੜਾ ਬਲੈਸਿੰਗ ਜੋ ਤੁਸੀਂ ਮੈਨੂੰ ਦੇ ਰਹੇ ਸੀਗੇ, ਕਸਮ ਲੱਗੇ ਇੱਕ ਅਲੱਗ ਹੀ ਊਰਜਾ ਮੇਰੇ ਅੰਦਰ ਪੈਦਾ ਹੋਈ ਹੈ। ਕਸਮ, ਮਤਲਬ ਮੈਂ ਦੱਸ ਨਹੀਂ ਸਕਦਾ। ਮੈਂ ਬਹੁਤ ਐਵੇਂ ਮਹਿਸੂਸ ਕਰ ਰਿਹਾ ਕਿ ਅੱਜ ਮੈਂ ਵੀ ਇਸ ਵਰਗ ਵਿੱਚ ਪਹੁੰਚ ਗਿਆ। ਕਸਮ ਲੱਗੇ ਮੈਂ ਕਦੀ ਝੂਠ ਨਹੀਂ ਬੋਲਦਾ, ਕਿਉਂਕਿ ਆਪਾਂ ਲੀਡਰ ਤਾਂ ਹੈ ਨਹੀਂ ਬੋਲਾਂਗੇ। ਤੇ ਸਾਡੀ ਜੋ ਤੁਸੀਂ ਬਲੈਸਿੰਗ ਕੀਤੀ ਹੈ, ਪਰਮਾਤਮਾ ਦੀ ਕਿਰਪਾ ਨਾਲ ਜੋ ਅਸੀਂ ਚੰਗੇ ਕੰਮ ਕਰ ਰਹੇ ਹਾਂ, ਤੇ ਮੈਨੂੰ ਤੁਹਾਡੇ ਭੈਣ ਭਾਈਆਂ ਦਾ ਸਾਥ ਚਾਹੀਦਾ ਤੇ ਤੁਹਾਡਾ ਆਸ਼ੀਰਵਾਦ ਚਾਹੀਦਾ ਸਾਰਿਆਂ ਦਾ। ਤੇ ਮੈਂ ਕਹਿੰਦਾ ਜਿਵੇਂ ਸਭ ਤੋਂ ਪਹਿਲੇ ਜਿਵੇਂ ਦਾਜ ਦੀ ਪ੍ਰਥਾ ਨੇ ਇੱਕ ਥੋੜ੍ਹੀ ਜਿਹੀ ਰਿਕੁਐਸਟ ਹੈ, ਇੱਕ ਗੱਲ ਕਰਨਾ ਚਾਹੂੰਗਾ। ਜਿਵੇਂ ਕਿਸੇ ਘਰ ਧੀ ਜੰਮਦੀ ਹੈ ਨਾ ਜੀ, ਜੋ ਧੀ ਜੰਮਦੀ ਆ ਤੇ ਦਾਜ ਪ੍ਰਥਾ ਬੰਦ ਹੋਣੀ ਚਾਹੀਦੀ, ਇਸ ਕਰਕੇ ਕਹਿਣਾ ਚਾਹੁੰਦਾ, ਉਹ ਕੁੜੀ ਜਦ ਜੰਮਦੀ ਆ, ਮਾਂ-ਬਾਪ ਨੂੰ ਕੁੜੀ ਧੀ ਜੰਮਣ ਦਾ ਕੋਈ ਦੁੱਖ ਨਹੀਂ ਹੁੰਦਾ, ਕਦੀ ਵੀ ਨਹੀਂ ਹੁੰਦਾ ਦੁੱਖ। ਇੱਕ ਨਾ ਜਦੋਂ ਵੱਡੀ ਹੁੰਦੀ ਆ, ਉਹ ਵੱਧ ਤੋਂ ਵੱਧ ਅਫਸਰ ਬਣਨ ਦੀ ਕੋਸ਼ਿਸ਼ ਕਰਦੇ ਨੇ, ਕੁਛ ਬਣੇ ਕੁੜੀ, ਤੇ ਜੀ ਜਾਨ ਲਗਾ ਦਿੰਦੇ ਨੇ। ਤੇ ਫਿਰ ਵੀ ਜਦੋਂ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਸੱਸ ਸਸੁਰਾਲ ਜਿੰਨਾ ਕੁ ਆਪਣਾ ਹਿੱਸੇ ਤੋਂ ਵੱਧ ਬੰਦਾ, ਹਰੇਕ ਬੰਦਾ ਕੁਝ ਦਿੰਦਾ ਹਰੇਕ ਨੂੰ। ਫਿਰ ਵੀ ਮਤਲਬ ਮੈਂ ਦੇਖਿਆ ਧੀਆਂ ਭੈਣਾਂ ਕਈ ਵਾਰ ਫਿਰ ਦੁਖੀ ਰਹਿੰਦੀਆਂ ਨੇ। ਸਭ ਕੁਝ ਹੁੰਦੇ ਹੋਏ ਵੀ ਪੜ੍ਹੀਆਂ ਲਿਖੀਆਂ ਨੋ ਕਲਚਰ ਅੱਜ ਦੀਆਂ ਸਭ ਤੋਂ ਬੰਦਿਆਂ ਨਾਲੋਂ ਵੱਧ ਕੁੜੀਆਂ ਵਧੀਆ ਚੱਲ ਰਹੀਆਂ ਨੇ, ਮੈਂ ਦੇਖਿਆ। ਤੇ ਇੱਕ ਦਾਜ ਦੀ ਜਿਹੜੀ ਪ੍ਰਥਾ ਨਾ ਬੰਦ ਹੋਣੀ ਚਾਹੀਦੀ ਆ। ਅੱਜ ਵੀ ਨਾ ਇਸ ਆਪਣੇ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਕਿ ਅੱਜ ਵੀ ਜਦੋਂ ਦਾਜ ਮਰਨ ਤੋਂ ਬਾਅਦ ਵੀ ਨਾ ਕੁੜੀਆਂ ਦੇ ਘਰੋਂ ਕਫਨ ਦਿੱਤਾ ਜਾਂਦਾ, ਉਹ ਕੁੜੀਆਂ ਆਪਣੇ ਪੇਕੇ ਕਿਤੇ ਦੇਖਦੀਆਂ ਵੀ ਸਾਡੇ ਲਾਸ਼ ਤੇ ਕੋਈ ਕਫਨ ਪਾਊਗਾ। ਇਹ ਸ਼ਰਮ ਵਾਲੀ ਗੱਲ, ਇਸੇ ਲਾਹਨਤਾਂ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ। ਤੇ ਮੈਨੂੰ ਜੋ ਅੱਜ ਤੁਹਾਡੇ ਵੱਲੋਂ ਆ ਕੇ ਜੋ ਊਰਜਾ ਮਿਲੀ ਹੈ, ਕਸਮ ਤੇ ਮੈਂ ਦਿਲ ਕਰਦਾ ਤੁਹਾਡੇ ਨਾਲ ਹੀ, ਭਾਈ ਸਾਹਿਬ ਦੇ ਮਰਜ਼ੀ ਨਾਲ ਜਿੱਥੇ ਮੇਰੀ ਡਿਊਟੀ ਲਾਣੀ ਹੈ, ਖੜਾਂਗਾ ਤੁਹਾਡੇ ਨਾਲ। ਜੋ ਮੈਨੂੰ ਪਾਦਰੀ ਸਾਹਿਬ ਨੇ ਦੱਸਿਆ, ਬਹੁਤ ਵਧੀਆ ਗੱਲ ਆ। ਇੱਕ ਮੇਰੇ ਮਾਮਾ ਜੀ ਦਾ ਲੜਕਾ ਵੀ ਆ, ਉਹ ਲੁਧਿਆਣੇ ਰਹਿੰਦਾ, ਬਿਲਕੁਲ ਕੁਛ ਨਹੀਂ ਸੀ ਉਹਦੇ ਕੋਲ। ਉਹ ਇਸ ਲੜ ਲੱਗ ਕੇ ਅੱਜ ਉੱਥੇ ਬਹੁਤ ਹੀ ਅੱਛਾ ਉਹਦਾ ਬਣ ਚੁੱਕੀ ਹੈ, ਚਰਚ ਬਣ ਚੁੱਕੀ ਹੈ ਤੇ ਹਜ਼ਾਰਾਂ ਬੰਦੇ ਜੁੜੇ ਨੇ। ਮੈਂ ਦੇਖਿਆ ਵਾ, ਜਦੋਂ ਸਾਰੀ ਦੁਨੀਆ ਪਾਸੇ ਬੰਦਾ ਦੁਖੀ ਹੋ ਜਾਂਦਾ ਨਾ, ਇੱਕ ਇਹੀ ਘਰ ਆ ਜਿੱਥੇ ਆ ਕੇ ਸਭ ਕੁਝ ਮਿਲ ਜਾਂਦਾ।
ਤੇ ਮੈਂ ਇੱਕ ਅੱਜ ਅਨਾਉਂਸਮੈਂਟ ਕਰਨਾ ਚਾਹਾਂਗਾ, ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਸ਼ਾਮ ਲਾਲ ਜੀ ਦੀ, ਇੱਥੇ ਚੇਅਰਮੈਨ ਲਗਾ ਰਹੇ ਸਮਾਣੇ ਤੋਂ। ਤੇ ਜੇ ਸਾਡੇ ਪਿੰਡ ਜਿੱਥੇ ਵੀ ਸਾਨੂੰ ਡਿਊਟੀ ਲਾਉਣਗੇ, ਅਸੀਂ ਇੱਥੇ ਖੜਾਂਗੇ। ਧੰਨਵਾਦ ਜੀ, thank you. ਇਹਨਾਂ ਨੂੰ ਜੁਆਇਨਿੰਗ ਲੈਟਰ ਦਿੰਦੇ ਹਾਂ। Thank you sir.